ستری جی بہت خوشی ہوئی تھوڑا سب مل کے اور دیکھ کے کہ تی ایسا اچھا سب ٹلنٹ ہے اور بہت خوش بھی نظر آ رہے ہو سارے جنے اور میں تمہیں دس دہ اپنے بارے تھوڑا جہا کہ میم گورمنٹ نے پنجاب مہلا کمیشن کا چیئرمین بنایا اور میری یہ ڈیوٹی بنتی ہے کہ میں تبدیل مل کے جو بھی تھڈیاں مشکل نے یا تی فیس کر دوں کوئی بھی چیز آ ਕਿਸੇ ਚੀਜ਼ ਦੀ ਕਮੀ ਹੈ ਤੁਹਾਡੇ ਲਈ ਜੋ ਤੁਸੀਂ ਕਰਨਾ ਚਾਹੁੰਦੇ ਹੋ ਜਾਂ ਤੁਹਾਡੇ ਜੋ ਵੀ ਤੁਹਾਨੂੰ ਇਸ ਟਾਈਮ ਦੇ ਉੱਤੇ ਸਹੂਲਤਾਂ ਮਿਲੀਆਂ ਨੇ ਚਾਹੇ ਉਹ ਡਾਕਟਰੀ ਸਹੂਲਤਾਂ ਨੇ ਚਾਹੇ ਪੜਾਈ ਦੀਆਂ ਸਹੂਲਤਾਂ ਨੇ ਚਾਹੇ ਉਹ ਤੁਹਾਡੀਆਂ ਲੀਗਲ ਸਹੂਲਤਾਂ ਨੇ ਉਹ ਤੁਹਾਨੂੰ ਸਾਰੀਆਂ ਮਿਲਣੀਆਂ ਚਾਹੀਦੀਆਂ ਨੇ ਮੈਂ ਐਸੇ ਕਰਕੇ ਆਈ ਹਾਂ ਪਹਿਲੀ ਗੱਲ ਇਹ ਕਿ ਮੈਂ ਬੜਾ ਸਾਰਿਆਂ ਦਾ ਬੜਾ ਖੁਸ਼ ਚਿਹਰਾ ਵੀ ਦੇਖਿਆ ਪਰ ਕਈਆਂ ਨੇ ਕੋਲ ਕੁਝ ਐਸੀਆਂ ਗੱਲਾਂ ਵੀ ਹੋਣੀਆਂ ਜੋ ਕਹਿਣਾ ਚਾਹੁੰਦੀਆਂ ਨੇ ਜੋ ਕਿ ਉਹ ਸੋਚਦੇ ਨੇ ਕਿ ਸ਼ਾਇਦ ਉਹ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ اور تم مجھے پرسنلی مل کے بھی سارے دس دیا اور میری پوری کوشش یہی رہے گی کہ تے سب مدد کرنے لیے. میں ایسے کر کے اتھے آئی ہوں میں بہت اچھا ہے کلچرل ڈانس دیکھ کے بڑا ودیا ڈانس کیا اور کنٹرنے ٹیلنٹڈ ہیں اور منو یہ بھی بڑی خوشی ہوئی کہ چھوٹے چھوٹے لڑکیاں بھی نے لیکن وہ کچھ حالاتہ کر کے اتنے جڑی نے آئی ہوئی تھی ایک گا دس دوں دا کہ جنے بھی اپنے پریزن سیل ہیں یا تم اتنے آئے ہوئے ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੇ ਉੱਤੇ ਕੋਈ ਬਹੁਤ ਜ਼ਿਆਦਾ ਇੱਕ ਦਾਗ ਲੱਗ ਗਿਆ ਇਸ ਚੀਜ਼ ਆ ਕਿ ਤੁਸੀਂ ਕ੍ਰਾਈਮ ਕਰ ਲਿਆ ਹੁਣ ਪਤਾ ਨਹੀਂ ਅੱਗੇ ਜ਼ਿੰਦਗੀ ਕਿਵੇਂ ਚੱਲੂਗੀ ਇਸ ਚੀਜ਼ ਨੂੰ ਤੁਸੀਂ ਆਪਣੇ ਦਿਮਾਗ 'ਚ ਨਹੀਂ ਲਿਆਉਣਾ ਠੀਕ ਹੈ ਕਈ ਹਾਲਾਤਾਂ ਕਰਕੇ ਸਾਡੇ ਕੋਲੋਂ ਕੋਈ ਗਲਤੀਆਂ ਹੋ ਜਾਂਦੀਆਂ ਨੇ ਜ਼ਿੰਦਗੀ ਦੇ ਅੰਦਰ ਔਰ ਉਹ ਜਿਹੜੀ ਜਿਹੜੇ ਹਾਲਾਤਾਂ ਕਰਕੇ ਜ਼ਿੰਦਗੀ ਜੋ ਵੀ ਗਲਤੀਆਂ ਹੋਈਆਂ ਨੇ ਉਹਨਾਂ ਕਰਕੇ ਸਾਨੂੰ ਇੱਥੇ ਥੋੜੀ ਦੇ ਰਹਿਣਾ ਪੈਂਦਾ ਆ ਲੇਕਿਨ ਜਿਹੜਾ ਜਿੰਨਾ ਵੀ ਟਾਈਮ ਅਸੀਂ ਇੱਥੇ ਰਹਿੰਦੇ ਆ ਉਹ ਟਾਈਮ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਨਾਲ اس طریقے دے نال بتیت کریے کہ ایتھو جو دو اسی جائیے کچھ سکھ کے جائیے کچھ اپنے نال لے کے جائیے تاکہ اگے جا کے جی ساری زندگی ہے وہ سکھالی ہو خوشیاں پر ہی میں بھری ہوی تو تاری زندگی بہت خوشحالی ہوگی ہے تو سکھ کے جب جاؤ اپنے پریوار بھی جاؤ اپنے بچیاں بھی جاؤ تو اتنے خوشی خوشی اگلا زندگی بتیت کرو اور جیل اتارٹیز دا بھی جڑا ہے یہ یہی میرا خیال ہے کہ ہمیشہ کوشش یہی رہے گی کہ پوریا سہولت دیتی جان کدے ہو سکتا ہے کہ تھوڑی بہت کوشش کر کے کدی دیر بھی ہو سکے ان چیزوں کے اندر مگر انہوں کی بھی ذمے والاری یہی بنتی ہے کہ تمہیں جو بھی لیگل ایڈ ہے چاہے وہ ڈاکٹری سہایتا ہے یا کسی بھی چیز کی سہایتا ہے کھان پی ہے وہ جڑی پوری مہیا کرائی جائے اور میں باقی سارا دیکھ لیا تو سب کے خوشی چہرے بھی دیکھ لیں لیکن میں وہ بھی دیکھنا چاہی ہاں جو تی نہیں کہہ دینا ٹھیک ہے ਜੋ ਤੁਸੀਂ ਨਹੀਂ کہہ ਰਹੇ ਜਾਂ ਜੋ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਸਾਨੂੰ ਇਹ ਚੀਜ਼ਾਂ ਮਿਲਣੀਆਂ ਚਾਹੀਦੀਆਂ ਨੇ ਪਰ ਉਹ ਚੀਜ਼ ਨਹੀਂ ਮਿਲ ਰਹੀ ਹੈ ਜਾਂ ਜਿਹੜੀ ਤੁਹਾਨੂੰ ਸਹੂਲਤ ਮਿਲਣੀ ਚਾਹੀਦੀ ਹੈ ਉਹ ਨਹੀਂ ਮਿਲ ਰਹੀ ਹੈ ਤੁਸੀਂ ਬੇ ਚੀਜ਼ ਕੋ ਕੇ ਜਿਹਦੇ ਨਾਲ ਗੱਲ ਕਰ ਸਕਦੇ ਜਿਹਨੇ ਵੀ ਮੇਰੇ ਨਾਲ ਗੱਲ ਕਰਨੀ ਹੋਵੇ ਠੀਕ ਹੈ ਔਰ ਕੋਈ ਕਿਸੇ ਚੀਜ਼ ਐ ਇੱਥੇ ਦਬਾਰ ਨਹੀਂ ਹੈ ਮੈਨੂੰ ਹੁਣੇ ਦੱਸਿਆ ਸਬਡੈਂਡੈਂਟ ਸਾਹਿਬ ਨੇ ਕਿ ਤੁਸੀਂ ਜੀ ਸਭ ਦੇ ਨਾਲ ਮਿਲ ਕੇ ਇੱਕ ਇੱਕ ਨੂੰ ਵੀ ਮਿਲ ਕੇ ਤੁਸੀਂ ਗੱਲ ਕਰੋ ਤੇ ਇਹ ਇਹੀ ਚੀਜ਼ ਦਰਸਾਉਂਦਾ ਹੈ ਕਿ ਆਪਣੇ ਦੇ ਅੰਦਰ ਕੋਈ ਪਰਦਾ ਨਹੀਂ ਹੈ ਕਿਸੇ ਚੀਜ਼ ਦਾ ਠੀਕ ਹੈ ਲੇਕਿਨ ਫਿਰ ਵੀ ਕਈ ਵਾਰੀ ਹੁੰਦਾ ਕਿ ਇੱਕ ਔਰਤ ਦੀ ਦੀ ਤਰਫ ਤੋਂ ਅਸੀਂ ਝਿਜਕ ਜਾਂਦੇ ਹਾਂ ਕੋਈ ਗੱਲਾਂ ਕਹਿਣ ਦੇ ਲਈ ਮੈਂ ਉਹੀ ਤੁਹਾਨੂੰ ਕਹਿੰਦੀ ਹਾਂ ਕਿ ਇੱਥੇ ਝਿਜਕ ਨਾ ਨਹੀਂ ਕੋਈ ਤੁਹਾਨੂੰ ਕੁਝ ਨਹੀਂ ਕਹਿਣ ਵਾਲਾ ਜੇ ਤੁਸੀਂ ਕੋਈ ਗੱਲ ਕਹਿੰਦੇ ਵੀ ਹੋ ਕਿ ਸਾਨੂੰ ਜੀ ਆ ਚਾਹੀਦਾ ਆ ਜਾਂ ਇਹ ਕਮੀ ਹੈ ਜਾਂ ਪੇਸ਼ੀ ਹੈ ਕਿਸੇ ਚੀਜ਼ ਦੀ ਉਹ ਪਲ ਕੇ ਪਤਾ ਹੀ ਲੱਗਦੀ ਹੈ ਜਦੋਂ ਉਹ ਗੱਲ ਪਤਾ ਚੱਲਦੀ ਹੈ ਅਥਾਰਟੀਆਂ ਨੂੰ ਅਥਾਰਟੀ ਦੀ ਵੀ ਉਨੀ ਹੀ ਕੋਸ਼ਿਸ਼ ਹੁੰਦੀ ਹੈ ਕਿ ਉਸ ਚੀਜ਼ ਨੂੰ ਠੀਕ ਕੀਤਾ ਜਾਵੇ ہوں میرے دس رہے سر کہ ساری کوشش یہی ہوں کہ پڑھائی دے ویوں بھی کہ جی بچہ پڑھنا چاہ کوئی بھی لیڈی پڑھنا چاہتی ہے اگیں یا ابھی کچھ ہو سیکھنا چاہیے کچھ اور کرنا چاہتی ہے وہی چیز جہاں مہیا کرائی جائے تو اور میں تسا مل کے بہت خوشی ہوئی ہے اور میرا سب نے پتا ہے کہ ٹیلیفون نمبر میرے کی نے کسی نے میرا پرسنل نمبر لینا ہو سکتے ہو ਜੋ ਵੀ ਦਿਲ ਕਰੇ ਜੇ ਤੁਹਾਨੂੰ ਕੋਈ ਤਕਲੀਫ ਲੱਗਦੀ ਆ ਕੁਝ ਵੀ ਲੱਗਦੀ ਆ ਆਪਣੀ ਅਥਾਰਟिटीज ਨੂੰ ਇਨਫੋਰਮ ਕਰਕੇ ਮੈਨੂੰ ਪੂਰੀ ਡਾਇਰੈਕਟਲੀ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਤੁਸੀਂ ਕਹਿ ਸਕਦੇ ਹੋ ਅਸੀਂ ਜੀ ਮੈਡਮ ਨਾਲ ਗੱਲ ਲੱਗੀਆਂ ਤੇ ਖੜੇ ਖੜੇ ਅੱਛੇ ਦੇਖੋ ਮੇਰਾ ਮਕਸਦ ਜੇਲ੍ਹ ਇਸੀ ਦਾ ਹੋਣ ਦਾ ਪਹਿਲਾ ਮਕਸਦ ਸੀ ਕਿ ਜੋ ਵੀ ਫੈਸਿਲਿਟੀਆਂ ਹੈਗੀਆਂ ਸਾਡੀਆਂ ਨੈਸ਼ਨਲ ਮੈਨੂਅਲ ਦੇ ਹਿਸਾਬ ਦੇ ਨਾਲ ਕਿਸੇ ਨੇ ਕਿ ਉਹ ਪੂਰੀਆਂ ਲਾਗੂ ਹੈ ਕਿ ਨਹੀਂ ਹੈਗੀ ਐਂਡ ਸੈਕੰਡਲੀ ਜਿਹੜੀਆਂ ਵੀ ਔਮਨ ਇਨਮੇਟਸ ਆਈਆਂ ਨੇ ਉਹਨਾਂ ਦੇ ਲਈ ਜਿਹੜੀਆਂ ਪ੍ਰੈਗਨੈਂਟ ਔਮਨ ਨੇ ਜਾਂ ਜਿਹੜੇ ਬੱਚਿਆਂ ਦੇ ਨਾਲ ਔਮਨ ਨੇ ਉਹਨਾਂ ਦੇ ਲਈ ਕਿੱਦਾਂ ਦੀਆਂ ਹੈਲਥ ਦੀਆਂ ਫੈਸਿਲਿਟੀਆਂ ਜਾਂ ਉਹਨਾਂ ਦੀ ਬੱਚਿਆਂ ਦੇ ਖੇਡ ਦੀਆਂ ਜਾਂ ਐਜੂਕੇਸ਼ਨ ਦੀਆਂ ਕੀ ਫੈਸਿਲਿਟੀਆਂ ਸੀ ਤੇ ਜੋ ਮੈਂ ਇੱਥੇ ਆ ਕੇ ਦੇਖਿਆ ਪਹਿਲੀ ਗੱਲ ਤੇ ਜਿਸ ਚੀਜ਼ ਨਾਲ ਮੈਂ ਜ਼ਿਆਦਾ ਇੰਪ੍ਰੈਸ ਹੋਈ ਹਾਂ ਉਹ ਕਿ ਕਲੀਨਿੰਸ ਬਹੁਤ ਹੈ ਜੀ ਸਾਫ ਸਫਾਈ ਬਹੁਤ ਹੈ ਚਾਹੇ ਜੇਲ ਦੇ ਸੈੱਲ ਦਾ ਲੈ ਲਓ ਤੇ ਚਾਹੇ ਜੇਲ ਦੇ ਬਾਹਰ ਦਾ ਲੈ ਲਓ ਤੇ ਬਾਕੀ ਫਿਰ ਕੁਝ ਕਲਚਰਲ ਪ੍ਰੋਗਰਾਮ ਵੀ ਅਰੇਂਜ ਕੀਤਾ ਸੀਗਾ ਜਿਹੜੀਆਂ ਔਮਨ ਦੀਆਂ ਹੈ ਕਿਨ ਇਨਵਿਟਸ ਆ ਗਏ ਨੇ ਬਹੁਤ ਚੰਗਾ ਲੱਗਿਆ ਏਜ ਗਰੁੱਪ ਜਿਹੜਾ ਹੈਗਾ ਵਿਮਨ ਦਾ મે ਦੇਖਿਆ ਫਰਮ ਵੈਰੀ 올ਡ ਏਜ ਫਰਮ 72 18 ਤੱਕ ਵੀ ਹੈ ਗਿਆਨੀ ਇਥੇ ਗਰਲਸ ਤੇ ਕੁਝ ਜਿਹੜੀਆਂ ਇਨਮੇਟਸ ਨੇ ਉਹਨਾਂ ਨਾਲ ਮੈਂ 1 ਟੂ 1 ਗੱਲ ਕੀਤੀ ਹੈ ਹਰ ਇੱਕ ਦਿਨ ਮੈਂ ਇੱਕ ਨਾਲ ਗੱਲ ਕੀਤੀ ਹੈ ਮੈਂ ਵਿਮਨ ਦੇ ਨਾਲ ਤੇ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਇਹ ਨੇ ਕਿ ਸਾਨੂੰ ਪਾਇਆ ਗਿਆ ਹੈ ਪਰ ਸਾਡਾ ਜਿਹੜਾ ਟ੍ਰਾਇਲ ਹਲੇ ਤੱਕ ਬਹੁਤ ਲੇਟ ਹੋ ਰਿਹਾ ਹੈ ਠੀਕ ਹੈ ਔਰ ਕੁਝ ਕ੍ਰਾਈਮ ਮਾਈਨਰਸ ਨੇ ਕੁਝ ਕ੍ਰਾਈਮ ਬਿਲਕੁਲ ਵੀ ਉਹਨਾਂ ਦਾ ਕਸੂਰ ਨਹੀਂ ਹੈ ਉਹਨਾਂ ਚੋ ਲੜਕੀਆਂ ਹੈ ਕੋਈ 30 32 ਦੇ ਕਰੀਬ ਉਹ ਕਿਸੇ ਕੰਪਨੀ 'ਚ ਕੰਮ ਕਰਦੇ ਸੀ ਜੋ ਉਹਦਾ ਕੰਪਨੀ ਨੇ ਗਲਤ ਕੰਮ ਕੀਤਾ ਤੇ ਉਹਨਾਂ ਦਾ ਕੋਈ ਕਸੂਰ ਨਹੀਂ ਪਰ ਉਹਨਾਂ ਨੂੰ ਵੀ ਚੱਕਿਆ ਗਿਆ ਹੈ ਤੇ ਉਹ ਇੱਥੇ ਹੈਗੇ ਨੇ ਉਹਨਾਂ ਦਾ ਟ੍ਰਾਇਲ ਚੱਲ ਰਿਹਾ ਹੈ। ਬਾਕੀ ਹੈ ਪ੍ਰੈਗਨੈਂਟ ਔਰਤਾਂ ਹੈਗੀਆਂ ਨੇ ਦੋ ਜਿਹੜੀਆਂ ਕਿਸੇ ਦਾ 7ਵਾਂ ਮੰਥ ਹੈ ਤੇ ਕਿਸੇ ਦਾ 6ਵਾਂ ਮੰਥ ਹੈ ਉਹਨਾਂ 'ਚ ਇੱਕ ਪ੍ਰੈਗਨੈਂਟ ਗਰਲ ਹੈਗੀ ਆ ਜਿਹੜੀ ਉਹ ਕਹਿੰਦੀ ਕਿ ਮੈਂ ਅਬੋਰਸ਼ਨ ਕਰਾਣਾ ਮੈਂ ਬੱਚਾ ਨਹੀਂ ਰੱਖਣਾ। ਮਗਰ ਉਸ ਦੇ ਲਈ ਮੈਨੂੰ ਇੰਸਾਨ ਸਾਹਿਬ ਨੇ ਦੱਸਿਆ ਆ ਕਿ ਫੈਮਿਲੀ ਦੀ ਇਜਾਜ਼ਤ ਦੇ ਬਿਨਾ ਉਹ ਨਹੀਂ ਹੋ ਸਕਦਾ ਤੇ ਉਹ ਫੈਮਿਲੀ ਨੂੰ ਕੰਟੈਕਟ ਕੀਤਾ ਗਿਆ ਇਸ ਟਾਈਮ ਦੇ ਉੱਤੇ। ਔਰ ਉਹਨਾਂ ਦੀ ਜਿਹੜੀ ਇਜਾਜ਼ਤ ਲੈ ਕੇ ਫਿਰ ਉਸ ਦਾ ਜਿਹੜਾ ਕਿ ਪ੍ਰੋਸੈਸ ਹੋਏਗਾ ਉਹ ਕਰਨਗੇ ਮੇਨਲੀ ਜਿਹੜਾ ਵਿਮਨ ਦਾ ਮੈਨੂੰ ਪ੍ਰੋਬਲਮ ਜਿਹੜੀ ਉਹਨਾਂ ਨੇ ਮੈਨੂੰ ਦੱਸੀ ਹੈ ਉਹ ਹੈਗੀ ਆ ਕਿ ਜ਼ਿਆਦਾਤਰ ਮੈਨੂੰ ਬੜੀ ਹੈਰਾਨਗੀ ਵੀ ਹੋਈ ਹੈ ਕਿ ਐਨਡੀਪੀਐਸ ਅੱਗੇ ਥਲੇ ਵਿਮਨ ਆਈਆਂ ਨੇ ਔਰ ਇਹ ਬੜੀ ਹੈਰਾਨਗੀ ਦੀ ਗੱਲ ਹੈ ਇਹ ਜਿਹੜਾ ਹੋਣਾ ਹੀ ਨਹੀਂ ਚਾਹੀਦਾ ਕਿ ਗਰਲ ਲੇਡੀਜ਼ ਜਿਹੜੀਆਂ ਨੇ ਉਹ ਐਸੇ ਜੇ ਕ੍ਰਾਈਮ ਦੇ ਅੰਦਰ ਪੈ ਕੇ ਅੰਦਰ ਆਈ ਹੋਈਆਂ ਨੇ ਔਰ ਜੋ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਸਾਨੂੰ ਛੇਤੀ ਤੋਂ ਛੇਤੀ ਜਿਹੜਾ ਟ੍ਰਾਇਲ ਪੀਰੀਅਡ ਹੈ ਉਹ ਘਟਾਇਆ ਜਾਣਾ ਚਾਹੀਦਾ ਸਾਨੂੰ ਔਰ ਬਾਕੀ ਮੈਂ ਦੇਖਿਆ ਖਾਣਾ ਚੈੱਕ ਕੀਤਾ ਖਾਣਾ ਵਾਸ ਵੈਰੀ ਗੁੱਡ ਬਹੁਤ ਸਸੇ ਦਾ ਖਾਣਾ ਔਰ ਜਿਹੜੇ ਇਨਮੇਟ ਦੂਜੇ ਨੇ ਹਾਈ ਸਿਕਿਉਰਿਟੀ ਇਨਮੇਟਸ ਆ ਉਹਨਾਂ ਨਾਲ ਵੀ ਮਿਲੀ ਆ ਤੇ ਜਿਹੜੇ ਦੂਜੇ ਨਾਰਮਲ ਜਿਹੜੇ ਹੈਗੇ ਨੇ ਉਹਨਾਂ ਨਾਲ ਵੀ ਮਿਲੀ ਆ ਮੈਡੀਕਲ ਫੈਸਿਲਿਟੀਆਂ ਬਿਲਕੁਲ ਅੱਛੀਆਂ ਨੇ ਲੇਕਿਨ ਇਹਨਾਂ ਦੇ ਕੋਲ ਜਿਹੜੀ ਡੈਂਟਲ ਫੈਸਿਲਿਟੀ ਆ ਬਿਲਕੁਲ ਵੀ ਨਹੀਂ ਹੈਗੀ ਉੱਥੇ ਉਹਨਾਂ ਦੀ ਜਿਹੜੀ ਡੈਂਟਲ ਚੇਅਰ ਹੁੰਦੀ ਆ ਉਹ ਉਹਨਾਂ ਨੂੰ ਚਾਹੀਦੀ ਆ ਔਰ ਜਿਹੜੀ ਮੈਨੂੰ ਕਮੀ ਨਜ਼ਰ ਆ ਰਹੀ ਆ ਜਿਹੜੀ ਕਿ ਮੰਨਦੇ ਵੀ ਆਪ ਹੈਗੇ ਨੇ ਕਿ ਓਵਰ ਕਰਾਊਡਿਡ ਜਿੱਥੇ ਇਨਮੇਰ ਸਿਰਫ 20 ਰੱਖਣੇ ਚਾਹੀਦੇ ਨੇ 25 ਰੱਖਣੇ ਚਾਹੀਦੇ ਨੇ ਉਥੇ 75 80 ਰੱਖੇ ਹੋਏ ਨੇ ਔਰ ਇੰਨੀ ਗਰਮੀ ਹੈ ਔਰ ਜਿਹੜੀ ਪ੍ਰੈਗਨੈਂਟ ਔਮਨ ਵੀ ਹੈ 올ਡ ਔਮਨ ਵੀ ਹੈਗੀਆਂ ਨੇ ਔਰ ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਇੰਨੀ ਗਰਮੀ ਦੇ ਅੰਦਰ ਕੁਝ ਫੈਸਿਲਿਟੀ ਜ਼ਰੂਰ ਕ੍ਰੀਏਟ ਕਰਨੀ ਚਾਹੀਦੀ ਹੈ ਚਾਹੇ ਕੂਲਰ ਹੀ ਲਗਾਉਣ ਚਾਹੇ ਕੁਝ ਲਗਾ ਇੱਕ ਇੱਕ ਸੈੱਲ ਜਿਹਦੇ ਅੰਦਰ 20 ਰਹਿਣੀਆਂ ਚਾਹੀਦੀਆਂ ਉਹਦੇ ਅੰਦਰ 50 50 ਪਾਈ ਹੋਏ ਨੇ ਸੋ ਦੈਟ ਇਜ਼ ਵੈਰੀ ਬੈਡ ਉਹ ਅਸੀਂ ਦੇਖਾਂਗੇ ਟੈਕਅਪ ਵੀ ਕਰਾਂਗੇ ਆਪ ਵੀ ਮੰਨਦੇ ਨੇ ਕਿ ਓਵਰਕਰਾਊਡਡ ਨਹੀਂ ਸਾਡੀ ਪ੍ਰਿਜ਼

ਉਹ ਚੇਤੀ ਕੀਤਾ ਜਾਵੇ ਕਿਉਂਕਿ ਕਈ ਮੈਂ ਦੇਖਿਆ ਨੇ ਤਿੰਨ ਤਿੰਨ ਸਾਲਾਂ ਤੋਂ ਅੰਦਰ ਦੇ ਵਾਲੇ ਟ੍ਰਾਇਲ ਸ਼ੁਰੂ ਹੋਏ ਉਹ ਜਿਹੜੇ ਉਹ ਠੀਕ ਗੱਲ ਈ ਹੈ ਔਰ ਕੁਝ ਕੁੜੀਆਂ ਨੇ ਜਿਹੜੀਆਂ ਪੜ੍ਹੇ ਲਿਖਿਆ ਨੇ ਜਿੱਦਾਂ ਕਿ ਇੱਕ ਮੈਂ ਪਰ ਮਿਲੀਆ ਚੜੀ ਹੋ ਇੰਜੀਨੀਅਰਿੰਗ ਕਰ ਰਹੀ ਹੈ ਬੀ ਕਾਮ ਕਰ ਰਹੀ ਹੈ ਇਹ ਜਿਹੜੀਆਂ ਕੁੜੀਆਂ ਨੇ ਛੋੜੇ ਜਿਹੇ ਕ੍ਰਾਈਮ ਦੇ ਅੰਦਰ ਜਿਹੜੀ ਅੰਦਰ ਆਂਦੀਆਂ ਨੇ ਫਿਰ ਜੇ ਟ੍ਰਾਇਲ ਇਹਨਾਂ ਦੇ ਠੀਕ ਜਲਦੀ ਨਹੀਂ ਹੋਣਗੇ ਉਹ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਪੜ੍ਹਾਈ ਖਰਾਬ ਹੋ ਜਾਂਦੀ ਹੈ ਉਹਨਾਂ ਦੀ ਥੈਂਕ ਯੂ ਕੋਸ਼ਿਸ਼ ਹੈ ਨਾ ਕਰਨ ਦੋ ਤੇ ਇਹ ਜਿਹੜਾ ਪ੍ਰੋਸੈਸ ਹੈ ਮੈਂ ਇਹੀ ਕਰੂੰਗੀ ਕੋਸ਼ਿਸ਼ ਜਲਦੀ ਤੋਂ ਜਲਦੀ ਹੋ ਜਾ ਬਾਜੀ ਮੈਂ ਆਪਣੇ ਵਿਜ਼ਿਟ ਦੀ ਗੱਲ ਕਰ ਰਹੀ ਹਾਂ ਇਸ ਟੂਰ ਵਿਜ਼ਿਟ ਦੀ ਉਹ ਗੱਲ ਹੈ ਤੁਸੀਂ ਅੰਦਰ ਪੁੱਛਿਆ ਹੋਵੇਗਾ ਉਹ ਤਾਂ ਲੇਟ ਰਹਿ ਰਹੇ ਹਲੇ ਤੱਕ ਉਹ ਕਹਿੰਦੇ ਜਦੋਂ ਤੋਂ ਉਹ ਆਏ ਨੇ ਇੱਥੇ ਜਦੋਂ ਤੋਂ ਉਹ ਆਏ ਨੇ ਇੱਥੇ ਕਹਿੰਦੇ ਨੇ ਕਿ ਇਹ ਹਲੇ ਨਹੀਂ ਹੋਇਆ ਮੈਂ ਪਹਿਲ ਕਦਮ ਹੀ ਸ਼ੁਰੂ ਕੀਤੀ ਉਹਨਾਂ ਦੇ ਕਲਪਾਸ ਨੂੰ ਤੁਹਾਨੂੰ ਜਿਹੜੇ ਆਪਣੇ ਇੱਥੇ ਜੇਲ ਦੇ ਦੇਖੋ ਠੀਕ ਨਜ਼ਰ ਆਈਆਂ ਜਿੱਥੇ ਤੱਕ ਚੈੱਕ ਕੀਤਾ ਖਾਣਾ ਬਿਲਕੁਲ ਠੀਕ ਹੈ ਸਫਾਈ ਬਹੁਤ ਠੀਕ ਹੈ ਲੈ ਕੇ ਟੋਲਡ ਯੂ ਕਿ ਓਵਰ ਕਰਾਊਡਡ ਕਰਕੇ ਜਿਹੜਾ ਉਹ ਠੀਕ ਗੱਲ ਨਹੀਂ ਹੈ ਬਿਲਕੁਲ ਕੋਲ ਵੀ ਇਹ ਐਦਾ ਨਹੀਂ ਹੋਇਆ ਕਿ ਇੱਥੇ 20 ਦੀ ਕੈਪੈਸਿਟੀ ਹੋਵੇ ਤੁਸੀਂ 75 ਪ ਉਹ ਠੀਕ ਨਹੀਂ ਹੈ ਕਿ ਸ਼ਿਕਾਇਤ ਕੋਈ ਨਹੀਂ ਹੈ ਸ਼ਿਕਾਇਤ ਤਾਂ ਮਦਦ ਲਈ ਸ਼ਿਕਾਇਤ ਹੀ ਹੈ ਜੀ ਕਿ ਜਿਹੜਾ ওভারਕਰਾਊਡ ਹੈ ਇੰਨਾ ਕੀਤਾ ਹੋਇਆ ਤੇ ਇਨਵਿਟਸ ਬਿਲਕੁਲ ਇੰਨਾ ਛੱਟ ਕੇ ਇੱਕ ਦੂਜੇ ਦੇ ਨਾਲ ਬੈਠੇ ਹੋਏ ਨੇ ਤੇ ਗਰਮੀ ਦਾ ਟਾਈਮ ਹੈ ਕੁਝ ਫੈਸਿਲਿਟੀ ਹੋਣੀ ਚਾਹੀਦੀ